ਬੀਤੇ ਦਿਨ ਕਪੂਰਥਲਾ ਤੋਂ ਇੱਕ ਵੱਡਾ ਮਾਮਲਾ ਬੜੀ ਹੀ ਸੁਰਖੀਆਂ ਦੇ ਵਿੱਚ ਆਇਆ ਸੀ, ਜਿਸ ਦੇ ਵਿੱਚ ਕਪੂਰਥਲਾ ਜਲੰਧਰ ਰੋਡ ਦੇ ਕੋਲ ਬਾਬਾ ਲਾਲ ਵਾਣੀ ਸਕੂਲ ਦੇ ਸਾਹਮਣੇ ਇੱਕ ਨਿੱਜੀ ਜੱਚਾ ਬੱਚਾ ਬੱਚਿਆਂ ਦਾ ਹਸਪਤਾਲ ਹੈ, ਜਿਸ ਦੇ ਵਿੱਚ ਇੱਕ ਮਰੀਜ਼ ਰਿਤੂ ਸੂਦ, ਜੋ ਕਿ ਬਾਬਾ ਲਾਲ ਵਾਣੀ ਸਕੂਲ ਦੀ ਇੱਕ ਹੋਣਹਾਰ ਟੀਚਰ ਸੀ, ਜੋ ਕਿ ਆਪਣੀ ਮਾੜੀ ਕਿਸਮਤ ਦੀ ਸ਼ਿਕਾਰ ਹੋ ਗਈ ਅਤੇ ਮ੍ਰਿਤਕ ਰਿਤੂ ਸੂਦ ਇੱਕ ਨਿੱਜੀ ਹਸਪਤਾਲ ਦੇ ਵਿੱਚ ਪੀਤੇ ਦਾ ਆਪਰੇਸ਼ਨ ਕਰਵਾਉਣ ਦੇ ਲਈ ਚਲੀ ਜਾਂਦੀ ਹੈ। ਲੇਕਿਨ ਪਰਿਵਾਰਕ ਮੈਂਬਰਾਂ ਦਾ ਆਰੋਪ ਸੀ ਕਿ ਇਸ ਹਸਪਤਾਲ ਦੇ ਡਾਕਟਰਾਂ ਨੇ ਮ੍ਰਿਤਕ ਰਿਤੂ ਸੂਦ ਦਾ ਗਲਤ ਆਪਰੇਸ਼ਨ ਕਰ ਦਿੱਤਾ ਹੈ, ਜਿਸ ਦੇ ਨਾਲ ਰਿਤੂ ਸੂਦ ਦੀ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਬਾਹਰ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਤੇ ਬਾਅਦ ਵਿੱਚ ਆਏ ਮੌਕੇ ਤੇ ਐਸਐਚਓ ਸਿਟੀ ਬਿਕਰਮਜੀਤ ਸਿੰਘ ਨੇ ਪਰਿਵਾਰਕ ਮੈਂਬਰਾਂ ਨੂੰ ਭਰੋਸਾ ਦਿੱਤਾ ਤੇ ਮਾਮਲੇ ਨੂੰ ਸ਼ਾਂਤ ਕਰਵਾ ਦਿੱਤਾ। ਪਰ ਹੁਣ ਦੂਜੇ ਪਾਸੇ ਅੱਜ ਮ੍ਰਿਤਕਾ ਰਿਤੂ ਸੂਦ ਦੇ ਪਤੀ ਤਰਨਪ੍ਰੀਤ ਸਿੰਘ ਉਰਫ ਪ੍ਰਿੰਸ ਅਤੇ ਸਮਾਜ ਸੇਵੀ ਸੰਸਥਾਵਾਂ ਅਤੇ ਡਾਕਟਰ ਐਸੋਸੀਏਸ਼ਨ ਏਐਮਆਈ ਦੇ ਪ੍ਰਧਾਨ ਨੇ ਪੰਜਾਬ ਸਰਕਾਰ ਅਤੇ ਡਬਲਯੂ ਐਚ ਓ ਤੋਂ ਮੰਗ ਕੀਤੀ ਹੈ ਕਿ ਜੇ ਕੋਈ ਵੀ ਹਸਪਤਾਲ ਵਾਲਾ ਗਲਤ ਕਰਦਾ ਹੈ ਤਾਂ ਇਸ ਦੇ ਖਿਲਾਫ ਕਾਨੂੰਨੀ ਤਫਤੀਸ਼ ਹੋਣੀ ਚਾਹੀਦੀ ਹੈ। ਜੇਕਰ ਹਸਪਤਾਲ ਦੇ ਡਾਕਟਰ ਗਲਤ ਪਾਏ ਜਾਣ ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਸਾਡੇ ਬੰਦੇ ਬੰਦ ਛੱਡੀ ਜਾਂਦਾ ਭੈਣ ਚੋਦ।
ਮੈਂ ਕਿੱਥੇ, ਮੈਂ ਨਾਲ ਪਿੱਛੇ ਆ, ਤੁਸੀਂ ਇੱਧਰ ਆ ਜਾਓ, ਆ ਜਾਓ,
ਖੁੱਲੇ ਥਾਂ ਆ ਜਾਓ, ਖੁੱਲੇ ਜਗ੍ਹਾ
ਚਲੋ ਲਓ ਜੀ।
ਅੱਜ ਇੱਕ ਨੇ ਰੈਫਰ ਕੀਤਾ ਸੀ, ਇਹਨੇ ਸਾਡੇ ਫਾਈਲ ਪੇਪਰ ਦਿੱਤਾ ਵਾ, ਉਹ ਇੱਕ ਰੈਫਰ ਨਹੀਂ ਚਾਹੀਦਾ। ਇਹਨੇ ਨਾ ਐਕਚੁਅਲੀ ਸਰ ਫਾਈਲ ਤੇ ਨਾ ਉਹਨੂੰ ਡਿਸਚਾਰਜ ਦਿਖਾ ਦਿੱਤਾ ਸੀ, ਇੱਕ ਵੀ ਡਿਸਚਾਰਜ ਨਹੀਂ ਕੀਤਾ, ਇਹਨੇ ਰੈਫਰ। ਹਾਂਜੀ।
ਇਹਦੇ ਕੋਲ ਨੈਗਲੀਜੈਂਸ, ਇਹਦੀ ਵੀ ਨੈਗਲੀਜੈਂਸ ਆ।
ਬਸ ਬਸ ਠੀਕ ਹੈ ਜੀ, ਇਹੀ ਪ੍ਰਿੰਸ ਪੋਸਟਮਾਰਟਮ ਕਰਵਾਉਣਾ ਵਾ?
ਇਹਦੇ ਵਿੱਚ ਮੈਂ ਸੀਨੀਅਰ ਅਫਸਰਾਂ
ਹਾਂ, ਪੋਸਟਮਾਰਟਮ ਬਾਅਦ ਇੱਥੇ ਖੜੇ ਆ ਹਸਪਤਾਲ ਦੇ ਬਾਹਰ।
ਹਾਂ ਕਰਵਾਵਾਂਗੇ।
ਠੀਕ ਹੈ, ਠੀਕ ਹੈ। ਆਹ ਤੇ ਹਸਪੀਟਲ ਬੰਦ ਕਰ ਦੇਣੇ।
ਸਰ, ਮੈਨੂੰ ਤਾਂ ਕੁਛ ਪਤਾ ਹੀ ਨਹੀਂ।
ਨਾ ਕੰਮ ਕਿਉਂ ਲੋਕਾਂ ਤੋਂ ਪੈਸਾ ਲੈ ਰਹੇ ਲੱਖ ਦੋ ਦੋ ਲੱਖ?
ਪਰ ਮੈਂ ਮੈਂ ਇਹ ਗੱਲ ਜ਼ਰੂਰ ਚੱਕਾਂਗਾ ਕਿ ਮੀਡੀਆ ਨੂੰ ਕਿਉਂ ਰੋਕਿਆ ਗਿਆ।
ਇਹਨਾਂ ਪੈਸਾ ਧਰਮ ਹੀ ਹੈ, ਹੋਰ ਕੋਈ ਕੰਮ ਨਹੀਂ ਇਹਨਾਂ ਦਾ ਪੈਸਿਆਂ ਤੋਂ ਇਲਾਵਾ।
ਮੈਂ ਇਹ ਗੱਲ ਜ਼ਰੂਰ ਕਰਾਂਗਾ।
ਸਰ, ਜਿਹੜਾ ਕਿ ਰਾਗਨੀ ਹੌਸਪੀਟਲ ਤੁਹਾਡੇ ਵੱਲੋਂ ਤਾਂ ਤੁਹਾਡੇ ਪੂਰੇ ਪਰਿਵਾਰ ਵੱਲੋਂ ਜਿਹੜਾ ਕਿ ਪਿਛਲੇ ਇੱਕ ਤੁਹਾਡੀ ਵਾਈਫ ਦੀ ਡੈਥ ਹੋ ਗਈ ਸੀ ਇਲਾਜ ਦਰਮਿਆਨ, ਤਾਂ ਉਹਨੂੰ ਲੈ ਕੇ ਕਹਿ ਲਓ ਕਿ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਕਿ ਕੀ ਤੁਹਾਨੂੰ ਇਨਸਾਫ ਮਿਲਿਆ ਹਾਲੇ ਜੀ?
ਸਰ, ਪ੍ਰਸ਼ਾਸਨ ਵੱਲੋਂ ਔਰ ਮੀਡੀਆ ਕਰਮੀਆਂ ਵੱਲੋਂ ਪੂਰਾ ਇਨਸਾਫ ਸਪੋਰਟ ਮਿਲੀ ਹੈ ਜੀ। ਪ੍ਰਸ਼ਾਸਨ ਨੇ ਬਿਲਕੁਲ ਸਾਥ ਦਿੱਤਾ, ਜੋ ਬਣਦੀ ਕਾਰਵਾਈ ਉਹਨਾਂ ਨੇ ਕੀਤੀ ਹੈ ਜੀ। ਔਰ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੇ ਪੈਨਲ ਵੀ ਬਣਾਇਆ ਤੇ ਜੋ ਵੀ ਇੱਕ ਪ- ਸਾਨੂੰ ਸਾਨੂੰ ਤਸੱਲੀ ਹੈ ਜੀ ਜੋ ਸਾਡੇ ਲਈ ਉਹ ਕਰਦੇ ਪਏ ਆ। ਬਾਕੀ ਇਹ ਆ ਕਿ ਅਸੀਂ ਮੰਗ ਕਰਦੇ ਆ ਪੀਐਮਸੀ ਤੋਂ, ਕਿ ਇਹਨਾਂ ਦਾ ਲਾਇਸੈਂਸ ਰੱਦ ਕੀਤਾ ਜਾਵੇ।
ਨਹੀਂ, ਇਸ ਸੰਬੰਧੀ ਕੋਈ ਤੁਸੀਂ ਜਿਹੜਾ ਕਿ ਪੰਜਾਬ ਮੈਡੀਕਲ ਕਮਿਸ਼ਨ ਨੂੰ ਕ- ਲਿਖਤੀ ਕੰਪਲੇਂਟ ਕੀਤੀ ਹੈ?
ਅਸੀਂ ਹਾਂਜੀ ਕੰਪਲੀਟ ਕਰਾਂਗੇ। ਕਰਾਂਗੇ ਸਰ, ਕਰਾਂਗੇ। ਹਜੇ ਕੀਤੀ ਨਹੀਂ, ਪਰ ਕਰਾਂਗੇ ਜ਼ਰੂਰ ਸਰ। ਸਰ
ਤਾਂ ਤੁਹਾਨੂੰ ਲੱਗਦਾ ਕਿ ਜਿਹੜੇ ਕਿ ਰਾਗਨੀ ਹੌਸਪੀਟਲ ਦੇ ਜਿਹੜੇ ਡਾਕਟਰ ਵਾ ਮੀਆਂ ਬੀਬੀ, ਇੱਧਰ ਇਹਨਾਂ ਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ?
ਸਰ, ਤੁਸੀਂ ਮੀਡੀਆ ਪੱਤਰਕਾਰ ਹੋ, ਤੁਸੀਂ ਮਾਰਕੀਟ 'ਚ ਦੇਖੋ ਸੀ ਸਰ। ਸਰ, ਅਸੀਂ ਤਾਂ ਭੁੱਲ ਭੁਲੇਖੇ ਚਲੇ ਗਏ, ਪਰ ਤੁਸੀਂ ਰਿਵਿਊ ਤਾਂ ਲਓ ਸਰ ਕਿ ਬ- ਇਹ ਕੀ ਚੱਲ ਕੀ ਰਿਹਾ ਵਾ ਸਰ। ਤੁਸੀਂ ਪੱਤਰਕਾਰ ਹੋ, ਪਲੀਜ਼ ਇੱਕ ਵਾਰੀ ਰਿਵਿਊ ਲਓ ਔਰ ਡੀਸੀ ਸਾਹਿਬ ਤੱਕ ਗੱਲ ਪਹੁੰਚਾਓ ਕਿ ਇਹ ਚੱਲ ਕਰ ਕੀ ਰਹੇ ਆ ਸਰ। ਇੱਕ ਮੀਡੀਆ ਸਰ ਇੱਕ ਸਤੰਭ ਹੁੰਦਾ ਵਾ ਕਿ ਲੋਕਾਂ ਨੂੰ ਜਾਗਰੂਕ ਕਰਨ ਦਾ ਸਰ। ਇੱਕ ਵਾਰੀ ਤੁਸੀਂ ਰਿਵਿਊ ਲਓ ਲੋਕਾਂ ਦੇ ਸਰ।
ਤੁਹਾਡੇ ਕਹਿਣ ਦਾ ਮਤਲਬ ਕਿ ਤੁਹਾਨੂੰ ਆਸ ਹੈਗੀ ਕਿ ਤੁਹਾਨੂੰ ਇਨਸਾਫ ਮਿਲੂਗਾ?
ਬਿਲਕੁਲ ਮਿਲੂਗਾ ਜੀ ਇਨਸਾਫ।
ਪਰ ਕਿਤੇ ਨਾ ਕਿਤੇ ਦੱਬੀ ਜ਼ਬਾਨ 'ਚ ਡਾਕਟਰ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਮੇਰਾ ਕੋਈ ਕੁਛ ਵਿਗਾੜ ਨਹੀਂ ਸਕਦਾ, ਮੇਰੇ ਸਾਰੇ ਪਾਸੇ ਇਹ ਕਹਿ ਲਓ ਕਿ ਸੈਟਿੰਗ ਹੋ ਚੁੱਕੀ ਪਈ ਹੈ।
ਸਰ, ਅਸੀਂ ਸਾਡੇ ਵੱਲੋਂ ਜੋ ਬਣਦੀ ਕਾਰਵਾਈ ਅਸੀਂ ਉਹ ਕਰਨੀ ਹੈ ਜੀ। ਡਾਕਟਰ ਦੇਖੋ, ਜਿਹਨੇ ਕਰਮ ਕੀਤਾ ਉਹਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਕਰਨੀ ਹੈ। ਅਸੀਂ ਇਸ ਲਈ ਮੈਂਟਲੀ ਪ੍ਰਿਪੇਅਰਡ ਹਾਂ, ਪਰ ਅਸੀਂ ਆਪਣਾ ਹੌਸਲਾ ਨਹੀਂ ਕਦੀ ਟੁੱਟਣ ਦੇਵਾਂਗੇ ਸਰ। ਸਾਨੂੰ ਪ੍ਰਸ਼ਾਸਨ ਤੇ ਯਕੀਨ ਆ, ਸਾਨੂੰ ਰੱਬ ਤੇ ਯਕੀਨ ਆ, ਸਾਨੂੰ ਇਨਸਾਫ ਮਿਲੂਗਾ ਮਿਲੂਗਾ। ਔਰ ਜਿਹੜੇ ਬੱਚੇ ਨੂੰ ਪੜ੍ਹਾਉਂਦੀ ਸੀ, ਉਹਦੇ ਬੱਚੇ ਦੇ ਮਾਪੇ ਵੀ ਸਾਡੇ ਨਾਲ ਖੜੇ ਆ ਜੀ, ਮੋਢੇ ਨਾਲ ਮੋਢਾ ਲਾ ਕੇ। ਸਾਡਾ ਸਮਾਜ ਸਾਡੇ ਨਾਲ ਖੜਾ ਵਾ ਔਰ ਸਮਾਜ 'ਚ ਇੱਕ ਇੱਕ- ਇਹ ਸਮਾਜ ਨੇ ਇੱਕ ਇੱਕ ਚੰਗੀ ਟੀਚਰ ਖੋਈ ਹੈ ਜੀ। ਮੈਂ ਤਾਂ ਆਪਣੀ ਵਹੁਟੀ ਖੋਈ ਆ, ਮੇਰੀ ਮੇਰੀ ਧੀ ਨੇ ਇੱਕ ਮਾਂ ਖੋਈ ਆ, ਸਮਾਜ ਨੇ ਇੱਕ ਚੰਗੀ ਟੀਚਰ ਖੋਈ ਹੈ ਜੀ ਔਰ ਇਹ ਗਲਤੀ ਦੀ ਮਾਫੀ ਨਹੀਂ ਮਿਲੇਗੀ ਜੀ।
ਇੱਧਰ ਜਿਹੜੇ ਡਾਕਟਰ ਜਾਂ ਨਰਸਿੰਗ ਹੋਮ, ਉਹਨਾਂ ਦੇ ਲਾਇਸੈਂਸ ਤਾਂ ਕੈਂਸਲ ਹੋਣੇ ਚਾਹੀਦੇ।
ਬਿਲਕੁਲ ਕਰਵਾਉਣੇ ਚਾਹੀਦੇ ਸਰ। ਆਪਾਂ ਜੀਵਨ ਆਪ ਇਹ ਮੇਰੀ ਵਾਈਫ ਸੀ, ਕਿਸੇ ਦੀ ਮਾਂ ਵਾ, ਕਿਸੇ ਦੀ ਟੀਚਰ ਆ, ਇਹਦਾ ਮਤਲਬ ਇਹ- ਇਹਨਾਂ ਦਾ ਕੋਈ ਪਾਵਰ ਹੀ ਨਹੀਂ ਸੀ ਸਰ। ਇਹ ਇਹ ਇਹੀ ਇਹ ਕਹਿ ਦਿੰਦੇ ਜਾਂ ਇਹ ਇਹ ਐਲੀਜੀਬਲ ਨਹੀਂ ਹੈਗੇ ਤੇ ਦੱਸਣਾ ਚਾਹੀਦਾ ਸੀ ਸਾਨੂੰ ਸਰ।
ਕਹਿਣਾ ਤਾਂ ਕਿ ਗਾਨੇ ਦੇ ਹੌਸਪੀਟਲ ਕਹਿ ਲਓ ਕਿ ਇੱਕ ਜਿਹੜਾ ਪਿੱਤੇ ਦਾ ਆਪਰੇਸ਼ਨ ਕਰਦੇ ਆ, ਕਿਤੇ ਨਾ ਕਿਤੇ ਲਾਪਰਵਾਹੀ ਤਾਂ ਹੈ।
ਸਰ, ਇੱਕ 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 ਲੇਡੀ ਗਾਇਨੀ ਕੋਈ ਜਾਏਗੀ ਸਰ।
ਤੇ ਜਿਹੜਾ ਆਪਰੇਸ਼ਨ ਸੀ, ਇਹ ਆਪਰੇਸ਼ਨ ਕਿਹੜੇ ਡਾਕਟਰ ਵੱਲੋਂ ਕੀਤਾ ਗਿਆ ਸੀ?
ਸਰ ਜੀ, ਅਮਰਜੀਤ ਸਿੰਘ ਵੱਲੋਂ ਹੀ ਕੀਤਾ ਗਿਆ ਸੀਗਾ ਜੀ।
ਅੱਛਾ।
ਇਹ ਹੁਣ ਜੋ ਮਰਜ਼ੀ ਪੇਪਰ ਬਣਾ ਲਏ ਸਰ, ਇਹ ਸੱਤ ਤਰੀਕ ਦੀ ਰਿਕਾਰਡਿੰਗ ਕਢਵਾਓ, ਪੁਲਿਸ ਪ੍ਰਸ਼ਾਸਨ ਕਢਾਵੇ ਤੇ ਉੱਥੇ ਚੈੱਕ ਕਰ ਲਵੇ ਸਰ। ਦੁੱਧ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ ਨਾ ਸਰ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਗੁੰਮਰਾਹ ਕੀਤਾ ਜਾ ਰਿਹਾ ਕਿ ਅਸੀਂ ਬਾਹਰੋਂ ਡਾਕਟਰ ਬੁਲਾ ਕੇ ਆਪਰੇਸ਼ਨ ਕੀਤਾ ਵਾ।
ਸਾਡੀ ਪ੍ਰੈਸ਼ਰ ਸੀਟ 'ਚ ਕੋਈ ਨਾਲ ਨਹੀਂ ਜਾਂਦਾ। ਸਾਡਾ ਕੰਮ ਤਾਂ ਪੇਸ਼ੈਂਟ ਨੂੰ ਡਾਕਟਰ ਸਰੈਂਡਰ ਕਰ ਦਈਦਾ ਸਰ। ਅਸੀਂ ਡਾਕਟਰ ਦੇ ਡਾਕਟਰ ਮਤਲਬ ਰੱਬ, ਅਸੀਂ ਰੱਬ ਕੇ ਬੱਚਾ ਆਪਣਾ ਸਰੈਂਡਰ ਕਰ ਦਈਦਾ। ਮੈਂ ਆਪਣੀ ਵਾਈਫ ਸਰੈਂਡਰ ਕਰਤੀ, ਤੁਸੀਂ ਠੀਕ ਕਰ ਦਿਓ ਜੀ। ਸਰ, ਅਸੀਂ ਡਾਕਟਰ ਥੋੜ੍ਹਾ ਦੇਖਣ ਕਿ ਅੰਦਰ ਕੌਣ ਆ ਕੌਣ ਨਹੀਂ। ਅਸੀਂ ਤਾਂ ਜਿੰਨਾ ਡੀਲ ਕਰ ਰਹੇ ਸੀ ਉਹਨੂੰ ਕਵਾਂਗੇ ਨਾ, ਸਾਡੇ ਲਈ ਤਾਂ ਉਹੀ ਡਾਕਟਰ ਹੋਇਆ ਨਾ ਭਾਜੀ। ਸਰ, ਉਸ ਇਹਨਾਂ ਟੈਸਟ ਚੈੱਕ ਕੀਤੇ, ਸਭ ਕੁਝ ਚੈੱਕ ਕੀਤਾ ਸਰ।
ਸਰ, ਜਿਹੜੀ ਕਿ ਸ਼ਹਿਰ ਦੇ ਵਿੱਚ ਪਰਸੋਂ ਇੱਕ ਰਾਗਨੀ ਹੌਸਪੀਟਲ ਦੇ ਬਾ ਅੰਦਰ ਜਿਹੜੀ ਕਿ ਇੱਕ ਘਟਨਾ ਵਾਪਰੀ ਸੀ, ਡਾਕਟਰਾਂ ਦੀ ਲਾਪਰਵਾਹੀ ਕਰਕੇ ਇੱਕ ਔਰਤ ਦੀ ਜਾਨ ਵੀ ਗਈ ਸੀ। ਤੁਹਾਨੂੰ ਕਿੱਦਾਂ ਦੇਖਦੇ ਤੁਸੀਂ ਕਿ ਜਦੋਂ ਕਿ ਇੱਦਾਂ ਦੇ ਲਾਪਰਵਾਹ ਡਾਕਟਰ ਹੁੰਦੇ ਆ ਤਾਂ ਕਿਤੇ ਨਾ ਕਿਤੇ ਮਾਲੀ ਨੁਕਸਾਨ, ਜਾਨੀ ਮਾਲੀ ਨੁਕਸਾਨ ਤਾਂ ਹੁੰਦਾ ਹੀ ਹੈ ਨਾ ਪੇਸ਼ੈਂਟ ਦਾ?
ਦੇਖੋ ਖੋਸਲਾ ਜੀ, ਇਹ ਬੜੇ ਦੁੱਖ ਦੀ ਗੱਲ ਆ ਕਿ ਸਾਡੇ ਸ਼ਹਿਰ ਦੇ ਵਿੱਚ, ਮੈਂ ਗੱਲ ਕਹੂੰਗਾ ਕਿ ਇਹ ਘਟਨਾ ਵਾਪਰਨੀ ਬਹੁਤ ਜ਼ਿਆਦਾ ਦੁਖਦਾਈ ਆ। ਕਿਸੇ ਦੇ ਘਰ ਦਾ ਜੀ ਜਾਣਾ ਬਹੁਤ ਵੱਡੀ ਗੱਲ ਇੱਕ ਹੁੰਦੀ ਆ, ਇੱਕ ਬਹੁਤ ਬੰਦੇ ਦਾ ਹੌਸਲਾ ਟੁੱਟ ਜਾਂਦਾ, ਪਰਿਵਾਰ ਬਿਖਰ ਜਾਂਦਾ। ਲੇਕਿਨ ਜਿਹੜੇ ਸਾਡੇ ਡਾਕਟਰ ਨੇ, ਇਹ ਹਸਪੀਟਲ ਬਣਾ ਲੈਂਦੇ ਆ, ਇਹਨਾਂ ਕੋਲ ਸਾਧਨ ਪੂਰੇ ਨਹੀਂ ਹੁੰਦੇ। ਦੇਖੋ, ਡਾਕਟਰ ਦੂਸਰਾ ਰੱਬ ਦਾ ਰੂਪ ਮੰਨਿਆ ਜਾਂਦਾ, ਲੇਕਿਨ ਜਦੋਂ ਇਹ ਰੱਬ ਹੀ ਗਲਤੀਆਂ ਕਰਨ ਲੱਗ ਪਵੇ ਤੇ ਇਨਸਾਨ ਕੀ ਕਰੇਗਾ?
ਦੇਖੋ, ਆਪਣੇ ਸਰਕਾਰੀ ਜਿਹੜੇ ਕਿ ਸੀ ਐਮ ਓ, ਜਿਹੜੇ ਕਿ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਕਿ ਪ੍ਰਾਈਵੇਟ ਹੋਸਪਿਟਲਾਂ ਨੂੰ ਟਾਈਮ ਟੂ ਟਾਈਮ ਚੈੱਕ ਕਰਨਾ। ਤੁਹਾਨੂੰ ਲੱਗਦਾ ਉਹਨਾਂ ਦੀ ਲਾਪਰਵਾਹੀ ਵੀ ਹੈਗੀ ਹੈ?
ਦੇਖੋ ਖੋਸਲਾ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੂੰਗਾ ਕਿ ਜਿਹੜੇ ਸਰਕਾਰੀ ਗਵਰਨਮੈਂਟ ਹਸਪੀਟਲ ਦਾ ਕੰਮ ਹੀ ਹੁੰਦਾ ਵਾ ਕਿ ਆਪਣੀ ਜਾ ਕੇ ਚੈਕਿੰਗ ਕਰਨੀ ਕਿ ਅਗਰ ਜਿਹੜਾ ਕਿਸੇ ਨੇ ਹਸਪੀਟਲ ਬਣਾਇਆ ਵਾ, ਕੀ ਉਹਦੇ ਵਿੱਚ ਇਕਵਿਪਮੈਂਟ ਠੀਕ ਨੇ, ਅਗਰ ਆਪਰੇਸ਼ਨ ਥੀਏਟਰ ਹੈਗਾ ਤਾਂ ਕੀ ਆਪਰੇਸ਼ਨ ਥੀਏਟਰ ਦੇ ਵਿੱਚ ਕੋਈ ਸਮਾਨ ਜਿਹੜਾ ਜ਼ਰੂਰੀ ਲੋੜਵੰਦ ਦਾ ਸਮਾਨ ਆ ਉਹਦੇ ਵਿੱਚ ਪਿਆ ਵਾ, ਉਹਦੇ ਵਿੱਚ ਹੈਗਾ ਵਾ, ਉਹ ਉਹਨਾਂ ਨੂੰ ਟਾਈਮ ਟੂ ਟਾਈਮ ਚੈੱਕ ਕਰਨਾ ਚਾਹੀਦਾ। ਲੇਕਿਨ ਸਾਡੇ ਇੱਥੇ ਸਾਡਾ ਦੁਰਭਾਗਿਆ, ਮੈਂ ਇਸ ਤੇ ਬਿਲਕੁਲ ਕਹਿਣਾ ਚਾਹੂੰਗਾ, ਸਾਡਾ ਦੁਰਭਾਗਿਆ ਵਾ ਕਿ ਜਿਹੜੇ ਸੀਐਮਓ ਸਾਹਿਬ ਆਏ ਨੇ, ਮੈਨੂੰ ਨਹੀਂ ਪਤਾ ਕਿ ਉਹ ਔਨ ਡਿਊਟੀ ਨੇ ਕਿ ਆਫ ਡਿਊਟੀ ਨੇ, ਕਿਉਂਕਿ ਕੋਈ ਵੀ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ, ਆਪਣੇ ਗਲ ਦਾ ਹਾਰ ਲਾ ਕੇ ਇੱਕ ਦੂਜੇ ਦੇ ਗਲਾਂ 'ਚ ਪਾਉਂਦੇ ਆ, ਆਪਣੀ ਜ਼ਿੰਮੇਵਾਰੀ ਤੋਂ ਸਾਰੇ ਮੂੰਹ ਮੋੜਦੇ ਆ। ਸਰਕਾਰੀ ਹਸਪਤਾਲ ਦਾ ਤਾਂ ਇੰਨਾ ਜ਼ਿਆਦਾ ਬੁਰਾ ਹਾਲ ਆ ਕਿ ਡਾਕਟਰ ਜਿੰਨੇ ਵੀ ਆ, ਉਹ ਆਪਣੀਆਂ ਛੁੱਟੀਆਂ ਲੈ ਲੈ ਕੇ ਆਪਣੇ ਪ੍ਰਾਈਵੇਟ ਹਸਪੀਟਲ ਚਲਾਉਂਦੇ ਆ।
ਨਹੀਂ, ਸੀ ਐਮ ਓ ਕਿੱਦਾਂ ਔਨ ਡਿਊਟੀ ਕਿ ਆਫ ਡਿਊਟੀ, ਕਿੱਦਾਂ ਮਤਲਬ ਕਿ?
ਇਹ ਹੁਣ ਸੀਐਮਓ ਤੁਹਾਨੂੰ ਵਧੀਆ ਢੰਗ ਨਾਲ ਦੱਸ ਸਕਦੀ ਔਨ ਡਿਊਟੀ ਆਫ ਡਿਊਟੀ ਆ, ਕਿਉਂਕਿ ਉਹਨੂੰ ਪਤਾ ਨਹੀਂ ਤਨਖਾਹਾਂ ਮਿਲਦੀਆਂ ਕਿ ਨਹੀਂ ਮਿਲਦੀਆਂ, ਪਤਾ ਨਹੀਂ ਉਹ ਤਨਖਾਹ ਲਏ ਬਗੈਰ ਫ੍ਰੀ ਸੇ ਚੈਰੀਟੇਬਲ ਸੇਵਾ ਕਰਦੇ ਨੇ ਕਿ ਨਹੀਂ ਕਰਦੇ ਨੇ, ਸਾਨੂੰ ਨਹੀਂ ਪਤਾ। ਲੇਕਿਨ ਸਾਨੂੰ ਇੰਨਾ ਪਤਾ ਕਿ ਜਨਤਾ ਦੇ ਟੈਕਸ ਦਾ ਪੈਸਾ ਕੱਲਾ ਕੱਲਾ ਰੁਪਈਆ ਇਹਨਾਂ ਡਾਕਟਰਾਂ ਦੀ ਭਰਪਾਈ ਦੇ ਵਿੱਚ ਲੱਗ ਰਿਹਾ, ਉਸ ਤੋਂ ਬਾਅਦ ਵੀ ਕਪੂਰਥਲਾ ਇਲਾਜ ਤੋਂ ਵੰਚਿਤ।
ਕਹਿਣ ਦਾ ਮਤਲਬ ਕਿ ਔਨਲਾਈਨ ਸਿਸਟਮ ਦੇ ਵਿੱਚ ਸੀ ਐਮ ਓ ਬੋਲਦੀ ਨਹੀਂ ਪਈ, ਤਨਖਾਹ ਨਹੀਂ ਪੈਂਦੀ ਪਈ, ਪਰ ਪ੍ਰੈਕਟੀਕਲੀ ਚ ਚ
ਉਹ ਇੱਕ ਉਹਨਾਂ ਦਾ ਆਪਣਾ ਡਿਪਾਰਟਮੈਂਟ ਮੁੱਦਾ, ਮੈਂ ਤਾਂ ਸਿੱਧੀ ਗੱਲ ਜਾਣਦਾ, ਮੈਨੂੰ ਨਹੀਂ ਪਤਾ ਕਿ ਔਨ ਡਿਊਟੀ ਹੈਗੇ ਨੇ ਕਿ ਨਹੀਂ ਹੈਗੇ, ਲੇਕਿਨ ਜੋ ਹਾਲ ਕਪੂਰਥਲੇ ਦਾ ਵਾ, ਸਾਡੇ ਸਰਕਾਰੀ ਹਸਪਤਾਲ ਦੇ ਡਾਕਟਰ ਦੇ ਵਾਲੀ ਵਾਰਸ ਬਣਨ ਨੂੰ ਤਿਆਰ ਨੇ।
ਡਾਕਟਰ ਵੱਲੋਂ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਵੀ ਗੱਲ ਕਹੀ ਜਾਂਦੀ ਡਾਕਟਰ ਅਮਨਦੀਪ ਵੱਲੋਂ ਕਿ ਮੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ।
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਗੱਲ ਫਿਰ ਉਹੀ ਦੱਸਣਾ ਚਾਹੂੰਗਾ ਕਿ ਡਾਕਟਰ ਰੱਬ ਦਾ ਰੂਪ ਹੁੰਦੇ ਆ, ਲੇਕਿਨ ਜੇ ਰੱਬ ਸ਼ੈਤਾਨਾਂ ਵਰਗਾ ਕੰਮ ਕਰੂਗਾ ਤੇ ਲੋਕੀ ਸ਼ੈਤਾਨਾਂ ਨੂੰ ਨੱਪਣਾ ਵੀ ਜਾਣਦੇ ਆ। ਡਾਕਟਰ ਅਮਨਦੀਪ ਜੀ ਨੇ ਅਗਰ ਇੱਕ ਪੇਸ਼ੈਂਟ ਦਾ ਆਪਰੇਸ਼ਨ ਪੱਥਰੀ ਦਾ ਕੀਤਾ ਤੇ ਉਹਨਾਂ ਨੇ ਪਤਾ ਹੋਣਾ ਚਾਹੀਦਾ ਕਿ ਮੁਕੰਮਲ ਸਮਾਨ ਸਾਡੇ ਕੋਲ ਹੈਗਾ ਕਿ ਨਹੀਂ ਹੈਗਾ। ਅਗਰ ਐਮਰਜੈਂਸੀ ਕੱਲ੍ਹ ਨੂੰ ਪੈ ਜਾਵੇ, ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਸਿਰਫ ਇਹ ਦੇਖਣਾ ਹੈ ਕਿ ਐਮਰਜੈਂਸੀ ਪੈਣ ਤੇ ਹੀ ਸਮਾਨ ਲੈ ਕੇ ਆਉਣਾ ਵਾ। ਆਪਰੇਸ਼ਨ ਥੀਏਟਰ ਦਾ ਮਤਲਬ ਹੀ ਹੁੰਦਾ ਕਿ ਐਮਰਜੈਂਸੀ ਦੇ ਸਾਰੇ ਸਮਾਨ, ਸਾਰੇ ਸਾਧਨ, ਸਾਰੇ ਡਾਕਟਰ ਉੱਥੇ ਮੌਜੂਦ ਹੁੰਦੇ ਆ। ਅਗਰ ਕੋਈ ਐਮਰਜੈਂਸੀ ਪੈਂਦੀ ਆ ਤੇ ਉਹਨੂੰ ਸਾਂਭਣ ਵਾਸਤੇ ਡਾਕਟਰਾਂ ਦੀ ਪ੍ਰੋਪਰ ਇੱਕ ਟੀਮ ਹੁੰਦੀ ਹੈ ਜੀ।
ਤੁਹਾਨੂੰ ਲੱਗਦਾ ਕਿ ਜਿਹੜਾ ਕਿ ਇੱਧਰ ਮੈਡੀਕਲ ਜਿਹੜੇ ਕਿ ਹੌਸਪੀਟਲ ਮੈਡੀਕਲ ਸੈਂਟਰ ਹੁੰਦੇ ਆ ਜਿਹੜੇ ਪ੍ਰਾਈਵੇਟ, ਇਹ ਬੰਦ ਹੋਣੇ ਚਾਹੀਦੇ ਤਾਂ ਡਾਕਟਰ ਦੇ ਲਾਇਸੈਂਸ ਵੀ ਕੈਂਸਲ ਹੋਣੇ ਚਾਹੀਦੇ?
ਦੇਖੋ ਜੀ, ਸਾਰੇ ਡਾਕਟਰਾਂ ਨੂੰ ਮੈਂ ਇੱਕ ਤਰਾਜੂ 'ਚ ਨਹੀਂ ਤੋਲੂੰਗਾ। ਕਈ ਡਾਕਟਰ, ਕਈ ਹਸਪਤਾਲ ਬਹੁਤ ਚੰਗੇ ਨੇ, ਬਹੁਤ ਸੋਹਣਾ ਕੰਮ ਕਰਦੇ ਨੇ, ਉਹਨਾਂ ਦੀ ਪ੍ਰਸ਼ੰਸਾ ਹੋਣੀ ਚਾਹੀਦੀ ਆ। ਤੇ ਜਿਹੜੇ ਇੱਦਾਂ ਦੇ ਡਾਕਟਰ ਗਲਤ ਕੰਮ ਕਰਦੇ ਨੇ, ਇਹਨਾਂ ਦੇ ਹਸਪਤਾਲ ਨੂੰ ਸੀਲ ਕਰਕੇ ਤਾਲਾ ਲਗਾ ਦੇਣਾ ਚਾਹੀਦਾ। ਮੈਂ ਇਹ ਬੇਨਤੀ ਕਰੂੰਗਾ ਸਾਡੇ ਐਮਐਲਏ ਸਾਹਿਬ ਨੂੰ ਵੀ ਕਿ ਇਸ ਮਾਮਲੇ ਨੂੰ ਧਿਆਨ 'ਚ ਦੇਖਦੇ ਹੋਏ ਇਹਨਾਂ ਡਾਕਟਰਾਂ ਦੀ ਸ਼ਿਕਾਇਤ ਲਿਖਤ ਦੇ ਵਿੱਚ ਇੰਡੀਅਨ ਮੈਡੀਕਲ ਕੌਂਸਲ ਤੋਂ ਕੀਤੀ ਜਾਵੇ ਤੇ ਇਹਨਾਂ ਦਾ ਜਿਹੜਾ ਵਾ ਲਾਇਸੈਂਸ ਰੱਦ ਕੀਤਾ ਜਾਵੇ।
ਇਹ ਸਰ, ਐਜ਼ ਏ ਮਤਲਬ ਕਿ ਕਹਿ ਲਓ ਕਿ ਏਕਤਾ ਪਾਰਟੀ ਪ੍ਰੈਜ਼ੀਡੈਂਟ, ਤੁਸੀਂ ਜਿਹੜੇ ਕਿ ਰਾਗਨੀ ਹੌਸਪੀਟਲ ਦੇ ਅੰਦਰ ਜਿਹੜੀ ਇੱਕ ਡੈਥ ਹੋਈ ਸੀ ਲੇਡੀਜ਼ ਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਪਿਛਲੇ ਦਿਨੀ ਮੈਂ ਖਬਰ ਹੀ ਦੇਖੀ ਸੀਗੀ ਕਿ ਇੱਕ ਰਾਗਨੀ ਹਸਪੀਟਲ ਦੇ ਵਿੱਚ ਵੀ ਲੇਡੀਜ਼ ਜਿਹੜੀ ਹੈ ਪੱਥਰੀ ਦੇ ਇਲਾਜ ਵਾਸਤੇ ਆਈ ਸੀਗੀ, ਪਰ ਮੈਂ ਸਮਝਦਾ ਵੀ ਉਹਨਾਂ ਡਾਕਟਰਾਂ ਦੀ ਅਣਗਹਿਲੀ ਕਰਕੇ ਵੀ ਉਹ ਲੇਡੀਜ਼ ਵਿਚਾਰੀ ਦੀ ਮੌਤ ਹੋ ਗਈ ਸੀਗੀ, ਕਿਉਂਕਿ ਜਿਸ ਪਰਿਵਾਰ ਦਾ ਕੋਈ ਜੀਅ ਚਲ ਜਾਂਦਾ ਵਾ, ਉਸ ਪਰਿਵਾਰ ਨੂੰ ਪੁੱਛੋ ਵੀ ਬਾਅਦ 'ਚ ਕੀ ਹਾਲ ਹੁੰਦੇ ਆ। ਪਰ ਦੇਖੋ, ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਪਹਿਲੀ ਗੱਲ ਤਾਂ ਇੰਨੇ ਮੋਟੇ ਮੋਟੇ ਨੋਟ ਪੈਸੇ ਲੈ ਕੇ ਇਲਾਜ ਕਰਦੇ ਆ। ਜੇ ਕਿਸੇ ਕੋਲ ਪੈਸੇ ਨਹੀਂ ਹੈਗੇ ਤਾਂ ਉਹਨਾਂ ਨੂੰ ਮਰੀਜ਼ ਹੀ ਨਹੀਂ ਦਿੰਦੇ। ਦੇਖੋ, ਅੱਜ ਕੋਈ ਪ੍ਰਾਈਵੇਟ ਦੁਕਾਨਾਂ ਦੇ ਉੱਪਰ, ਮੈਡੀਕਲ ਦੇ ਉੱਪਰ ਕੋਈ ਰੇਟ ਵੱਜਦੀ ਹੈ ਤੇ ਮੈਂ ਸਮਝਦਾ ਵੀ ਉਸੇ ਵੇਲੇ ਦੁਕਾਨ ਜਿਹੜੀ ਹੈ ਸੀਲ ਹੋ ਜਾਂਦੀ ਹੈ। ਸੀਲ ਹੋਣ ਦਾ ਮਤਲਬ ਕਿ ਉਹ ਦੁਕਾਨ ਦੇ ਵਿੱਚ ਨਜਾਇਜ਼ ਜਿਹੜੀਆਂ ਦਵਾਈਆਂ ਵਿਕਦੀਆਂ। ਜਿਹੜੀ ਲੇਡੀਜ਼ ਦੀ ਮੈਂ ਸਮਝਦਾ ਮੌਤ ਹੋਈ ਹੈ, ਪਹਿਲੀ ਗੱਲ ਦੇਖੋ ਲੇਡੀਜ਼ ਤੇ ਆਉਣੀ ਨਹੀਂ ਗੀ। ਦੂਸਰੀ ਗੱਲ ਵੀ ਜਿਹੜੇ ਕਹਿੰਦੇ ਵੀ ਇਨਕੁਆਰੀ ਬਿਠਾਈ ਗਈ ਆ, ਇਨਕੁਆਰੀ ਬਿਠਾਉਣ ਦੇ ਨਾਲ ਕੋਈ ਲੇਡੀਜ਼ ਜਿਹੜੀ ਦੁਬਾਰਾ ਨਹੀਂ ਆ ਜਾਣੀ। ਮੇਰੀ ਤੇ ਇਹੀ ਮੰਗ ਹੈ ਤੁਹਾਡੇ ਰਾਹੀਂ, ਮੀਡੀਆ ਰਾਹੀਂ, ਪਹਿਲੀ ਗੱਲ ਤੇ ਹੋਸਪਿਟਲ ਜਿਹੜਾ ਉਹ ਸੀਲ ਹੋਣਾ ਚਾਹੀਦਾ ਵਾ। ਜੇ ਉਹ ਹੋਸਪਿਟਲ ਸੀਲ ਨਹੀਂ ਹੁੰਦਾ ਤੇ ਏਕਤਾ ਪਾਰਟੀ ਮੈਂ ਸਮਝਦਾ ਵੱਡੇ ਪੱਧਰ ਤੇ ਉਸ ਹੋਸਪਿਟਲ ਨੂੰ ਸੀਲ ਕਰਾਉਣ ਵਾਸਤੇ, ਬੰਦ ਕਰਾਉਣ ਵਾਸਤੇ ਸੰਘਰਸ਼ ਕਰੂਗੀ। ਔਰ ਜਿਹੜੇ ਡਾਕਟਰ ਦੇ ਅਣਗਹਿਲੀ ਹੋਈ ਹੈ, ਉਹਦੇ ਦੇਖੋ ਮੌਤ ਦਾ ਜਿਹੜਾ ਬਣਦਾ ਪਰਚਾ ਬਣਦਾ, ਤਿੰਨ ਸੌ ਦੋ ਦਾ ਪਰਚਾ ਕਰਕੇ ਤੁਰੰਤ ਮੈਂ ਸਮਝਦਾ ਉਹਨੂੰ ਸੀਲ ਕਰਕੇ ਪਰਿਵਾਰ ਨੂੰ ਜਿਹੜਾ ਵਾ ਇਨਸਾਫ ਜਿਹੜਾ ਵਾ ਮਿਲਣਾ ਚਾਹੀਦਾ ਵਾ। ਇਹ ਸਾਡੀ ਏਕਤਾ ਪਾਰਟੀ ਦੀ ਡਿਮਾਂਡ ਹੈਗੀ ਹੈ।
ਹਾਂਜੀ ਡਾਕਟਰ ਸਾਹਿਬ, ਐਜ਼ ਏ ਪ੍ਰੈਜ਼ੀਡੈਂਟ ਜਿਹੜੇ ਕਿ ਤੁਸੀਂ ਨਰਸਿੰਗ ਹੋਮ ਦੇ ਜ਼ਿਲ੍ਹੇ ਦੇ I am ਤੋਂ, ਤਾਂ ਜਿਹੜੇ ਕਿ ਰਾਗਨੀ ਹੌਸਪੀਟਲ ਦੇ ਅੰਦਰ ਇੱਕ ਜਿਹੜੇ ਕਿ ਲੇਡੀਜ਼ ਦੀ ਡੈਥ ਹੋਣ ਦੀ ਗੱਲ ਕੀਤੀ ਜਾ ਰਹੀ ਆ, ਡਾਕਟਰਾਂ ਦੀ ਲਾਪਰਵਾਹੀ ਵੀ ਮੰਨੀ ਜਾ ਰਹੀ ਆ, ਐਜ਼ ਏ ਪ੍ਰੈਜ਼ੀਡੈਂਟ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ। ਸਰ, ਐਜ਼ ਏ ਪ੍ਰੈਜ਼ੀਡੈਂਟ ਮੈਂ ਤਾਂ ਇਹ ਕਹਿਣਾ ਚਾਹਾਂਗਾ ਵੀ ਜਿਹੜਾ ਪਹਿਲਾਂ ਤਾਂ ਡੈਥ ਹੋਈ ਹੈ, ਯੰਗ ਲੇਡੀ ਦੀ ਡੈਥ, ਉਹ ਮੈਨੂੰ ਬਹੁਤ ਦੁੱਖ ਇਸ ਗੱਲ ਦਾ, ਯੰਗ ਏਜ ਦੇ ਵਿੱਚ ਡੈਥ ਹੋਣਾ ਉਹ ਪਰਿਵਾਰ ਨੂੰ ਹੀ ਇਫੈਕਟ ਕਰਦਾ ਹੈ, ਸਾਰਿਆਂ ਨੂੰ ਕਰਦਾ ਹੈ। ਪਰ ਇਹਦੇ 'ਚ ਜੇ ਡੈਥ ਹੋਈ ਹੈ ਤਾਂ ਐਜ਼ ਪਰ ਲਾ ਕਾਨੂੰਨ ਹੈਗਾ ਜਿਹਦੇ 'ਚ ਇਨਕੁਆਇਰੀ ਬਿਠਾਈ ਜਾਂਦੀ। ਉਹ ਮੇਰੇ ਖਿਆਲ ਡਿਪਟੀ ਕਮਿਸ਼ਨਰ ਸਾਹਿਬ ਨੇ ਇਨਕੁਆਇਰੀ ਕਮੇਟੀ ਬਣਾਈ ਹੋਈ ਹੈ। ਇਨਕੁਆਇਰੀ ਕਮੇਟੀ ਦੇ ਮੁਤਾਬਿਕ ਐਜ਼ ਪਰ ਲਾ ਜੋ ਵੀ ਗੱਲ ਬਣੇਗੀ, ਜੋ ਵੀ ਰਿਜ਼ਲਟ ਆਏਗਾ, ਜਿਹੜਾ ਵੀ ਕਸੂਰਵਾਰ ਹੋਏਗਾ, ਅਗਰ ਲਾਅ ਦੇ ਮੁਤਾਬਿਕ ਜੇ ਉਸਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪੈਨਲਟੀ ਪੈਂਦੀ ਹੈ ਤਾਂ I M A ਵੱਲੋਂ ਅਸੀਂ ਕੁਛ ਨਹੀਂ ਕਹਾਂਗੇ, ਕਿਉਂਕਿ ਉਹ ਲਾਅ ਨੂੰ ਲਾਅ ਦੇ ਅਗੇਂਸਟ I M A ਨਹੀਂ ਜਾ ਸਕਦੀ।
ਸਰ, ਜੇ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਵੀ ਕਈ ਕੰਪਲੇਂਟਸ ਹੋਸਪਿਟਲ ਤੋਂ ਉੱਪਰ ਚੱਲਦੀ ਹੈ, ਵੀਹ ਪੱਚੀ ਕੰਪਲੇਂਟਸ ਪਹਿਲਾਂ ਵੀ ਚੱਲ ਰਹੀ ਹੈ, ਤਾਂ ਡਾਕਟਰ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਮੈਨੂੰ ਕਿਸੇ ਦੀ ਪਰਵਾਹ ਨਹੀਂ, ਮੈਂ ਆਪੇ ਮੈਨੇਜ ਕਰ ਲੂੰਗਾ ਸਾਰਾ ਕੁਛ।
ਨਹੀਂ ਸਰ, ਇਹ ਮੇਰੀ ਗੱਲ ਮੇਰੇ ਨੋਟਿਸ 'ਚ ਗੱਲ ਕੋਈ ਨਹੀਂ, ਇਸ ਦੇ ਬਾਰੇ ਮੈਂ ਕੁਛ ਨਹੀਂ ਤੁਹਾਨੂੰ ਕਹਿ ਸਕਦਾ ਕਿਉਂਕਿ ਮੇਰੇ ਨਾਲ ਕੋਈ ਇਸ ਬਾਰੇ ਕੋਈ ਗੱਲ ਨਹੀਂ ਹੋਈ।
ਕਿ ਕਹਿਣ ਦਾ ਮਤਲਬ ਕਿ ਕਿਤੇ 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 ਤੁਹਾਡੀ ਸੰਸਥਾ ਵੱਲੋਂ ਵੀ ਇਹੀ ਗੱਲ ਕਹੀ ਜਾਊਗੀ, ਜੇ ਕੋਈ ਗਲਤ ਕੰਮ ਕਰੂੰਗਾ ਤਾਂ ਉਹਦੀ ਜ਼ਿੰਮੇਵਾਰੀ ਉਹਦੀ ਆਪਣੀ ਹੋਊਗੀ।
ਬਿਲਕੁਲ, ਐਸੋਸੀਏਸ਼ਨ ਸਾਡੀ ਕਿਸੇ ਵੀ ਗਲਤ ਕਰਮ ਕਰਨ ਵਾਲੇ ਦੇ ਨਾਲ ਨਹੀਂ ਹੈ।
ਬਾਕੀ ਸਰ, ਤੁਸੀਂ ਉਹ ਪਰਿਵਾਰ ਦੇ ਨਾਲ ਜਿਹੜਾ ਹਾਦਸਾ ਵਾਪਰਿਆ, ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਉਸ ਪਰਿਵਾਰ ਨਾਲ ਬਹੁਤ ਹਮਦਰਦੀ। ਯੰਗ ਲੜਕੀ ਸੀ, ਡੈਥ ਆਮ ਤੌਰ 'ਤੇ ਕਿਸੇ ਵੀ ਡਾਕਟਰ, ਕੋਈ ਵੀ ਡਾਕਟਰ ਹੋਵੇ, ਕਦੇ ਇਹ ਨਹੀਂ ਚਾਹੁੰਦਾ ਵੀ ਮੇਰਾ ਆਪਣਾ ਪੇਸ਼ੈਂਟ ਜਿਹੜਾ ਹੈ ਉਸ ਦੀ ਕਿਸੇ ਤਰੀਕੇ ਨਾਲ ਡੈਥ। ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਰਹਿ ਗਈ ਹੋਏਗੀ ਜਿਸ ਕਰਕੇ ਇਹ ਹਾਦਸਾ ਵਾਪਰਿਆ, ਔਰ ਮੈਂ ਇਸ ਹਾਦਸੇ ਬਾਰੇ ਬਹੁਤ ਹੀ ਗਮਗੀਨ ਹੈਗਾ। ਪਰਮਾਤਮਾ ਉਹਨਾਂ ਨੂੰ ਸ਼ਾਂਤੀ ਦੇ।